ਰਾਜਸਥਾਨ ਤੋਂ ਪੰਜਾਬ ਆਉਣ ਦਾ ਕੀ ਕਾਰਨ ਬਣਿਆ ਜੀ?
ਤੇ ਗੰਗਾਨਗਰ ਦਾ ਜਿਹੜਾ ਜ਼ਿਲ੍ਹਾ ਪੂਰੇ ਦਾ ਪੂਰਾ ਇਹਦੇ ਵਿੱਚ ਗੰਦਾ ਪਾਣੀ ਜਾ ਰਿਹਾ। ਤੁਸੀਂ ਕਦੀ ਹਰੀਕੇ ਹੈਡ ਤੇ ਖੜ੍ਹ ਕੇ ਦੇਖੋਗੇ ਨਾ ਜਦੋਂ, ਉੱਥੇ ਤੁਹਾਨੂੰ ਉੱਪਰ ਕਾਲਾ ਪਾਣੀ ਆਵੇਗਾ ਜਿਹੜਾ ਅਸੀਂ ਪੀ ਰਹੇ ਹਾਂ। ਅੱਜ ਤੋਂ ਕੋਈ ਦਸ ਪੰਦਰਾਂ ਸਾਲ ਪਾਣੀ ਜਿਹੜਾ ਅਸੀਂ ਖਾਲ ਦੇ ਵਿੱਚ ਬੁੱਕ ਭਰ ਕੇ ਪੀ ਲੈਂਦੇ ਸੀ ਨਾ ਚੱਲਦੇ ਖਾਲ ਚੋਂ, ਔਰ ਅੱਜ ਅਸੀਂ ਉਹਨੂੰ ਦੇਖਣ ਨੂੰ ਜੀ ਨਹੀਂ ਕਰਦਾ। ਅਸੀਂ ਆਪਦਾ ਬੱਚਿਆਂ ਦਾ ਭਵਿੱਖ ਵਿਗਾੜ ਦਿੱਤਾ, ਉਸ ਭਵਿੱਖ ਨੂੰ ਸੁਰੱਖਿਅਤ ਕਰਨ ਵਾਸਤੇ ਅਸੀਂ ਇੱਥੇ ਆਏ।
ਤੁਸੀਂ ਪੰਜਾਬ ਆਉਣ ਦੀ ਬਜਾਏ ਉੱਥੇ ਆਪਣੀਆਂ ਸਰਕਾਰਾਂ ਦੇ ਨਾਲ ਗੱਲਬਾਤ ਨਹੀਂ ਕੀਤੀ ਕਿ ਸਾਨੂੰ ਗੰਦਾ ਪਾਣੀ ਕਿਉਂ ਦਿੱਤਾ ਜਾ ਰਿਹਾ ਹੈਗਾ?
ਉੱਥੇ ਸਰਕਾਰਾਂ ਨਾਲ ਗੱਲਬਾਤ ਹੁੰਦੀ ਹੈ ਜੀ, ਉਹ ਇਹੀ ਗੱਲ ਕਹਿ ਕੇ ਪੱਲਾ ਝਾੜ ਲੈਂਦੇ ਕਿ ਇਹ ਪੰਜਾਬ ਸਰਕਾਰ ਦਾ ਮੈਟਰ ਹੈ, ਅਸੀਂ ਇਹਦੇ ਵਿੱਚ ਕੁਝ ਨਹੀਂ ਕਰ ਸਕਦੇ।
ਪੰਜਾਬ 'ਚ ਤਾਂ ਗੱਲ ਇਹ ਚੱਲਦੀ ਆ ਵੀ ਇਕੱਲਾ ਪੰਜਾਬ ਹੀ ਇਹਦਾ ਪੀੜਤ ਆ, ਵੀ ਰਾਜਸਥਾਨ ਨੂੰ ਤਾਂ ਸਾਫ਼ ਪਾਣੀ ਜਾ ਰਿਹਾ ਹੈਗਾ।
ਜਿਹੜਾ ਇਹ ਗੰਦਾ ਪਾਣੀ ਜਾ ਰਿਹਾ ਜੀ, ਇਹ ਜ਼ਿਆਦਾ ਤੋਂ ਜ਼ਿਆਦਾ ਰਾਜਸਥਾਨ ਦੇ ਵਿੱਚ ਜਾ ਰਿਹਾ, ਜਿਹਦੇ ਵਿੱਚ ਬਾਰਾਂ ਜ਼ਿਲ੍ਹੇ ਰਾਜਸਥਾਨ ਦੇ ਆ ਜੀ, ਪੰਜ ਪੰਜਾਬ ਦੇ ਆ।
ਤਾਂ ਬਾਰਾਂ ਜ਼ਿਲ੍ਹੇ ਪ੍ਰਭਾਵਿਤ ਹੋ ਚੁੱਕੇ ਨੇ, ਕਿੰਨੀਆਂ ਕਿਹੜੀਆਂ ਕਿਹੜੀਆਂ ਬਿਮਾਰੀਆਂ ਦਾ ਸ਼ਿਕਾਰ ਹੋ ਰਹੇ ਆ?
ਸਭ ਤੋਂ ਜ਼ਿਆਦਾ ਜਿਹੜਾ ਕੈਂਸਰ ਦੀ ਬਿਮਾਰੀ ਆ ਰਹੀ ਹੈ ਜੀ, ਫਿਰ ਸਕਿਨ ਦੀ ਬਿਮਾਰੀ ਬਹੁਤ ਜ਼ਿਆਦਾ ਹੁਣ ਆ ਰਹੀ ਹੈ, ਪਹਿਲਾਂ ਨਹੀਂ ਸੀ।
ਤੇ ਤੁਸੀਂ ਕਿਵੇਂ ਦਾਅਵਾ ਕਰ ਸਕਦੇ ਹੋ ਕਿ ਇਸ ਪਾਣੀ ਦੇ ਕਰਕੇ ਸਾਡੇ ਬੱਚੇ ਬਿਮਾਰ ਹੋ ਰਹੇ ਆ? ਕਾਰਨ ਹੋਰ ਵੀ ਹੋ ਸਕਦੇ, ਅੱਜ ਕੱਲ੍ਹ ਫਾਸਟ ਫੂਡ ਖਾਂਦੇ ਆ ਬੱਚੇ।
ਜਿਹੜਾ ਸਾਡਾ ਪਾਣੀ ਜ਼ਿਆਦਾ ਖਰਾਬ ਹੋਇਆ, ਪੀਣ ਦਾ ਪਾਣੀ ਖਰਾਬ ਹੋਇਆ। ਅੱਜ ਵੀ ਸਾਡੇ ਖਾਦ ਘੱਟ ਯੂਜ਼ ਹੋ ਰਹੀ ਹੈ, ਪਰ ਜ਼ਿਆਦਾ ਜਿਹੜਾ ਪੇਟ ਦੀ ਬਿਮਾਰੀ ਸ਼ੁਰੂ ਹੋਈ ਹੈ ਜਾਂ ਕੈਂਸਰ ਦੀ ਹੋਈ, ਉਹ ਪਾਣੀ ਤੋਂ ਹੀ ਹੋਈ।
ਉਮੀਦ ਹੈਗੀ ਆ ਹੱਲ ਹੋਊਗਾ।
ਅਸੀਂ ਤਾਂ ਇਹ ਕਹਾਂਗੇ ਵੀ ਪੰਜਾਬ ਤਕੜਾ ਹੋ ਕੇ ਲੜੇ, ਅਸੀਂ ਉਹਦੇ ਨਾਲ।
ਤੇ ਪੰਜਾਬ ਅੱਜ ਆਪਣੇ ਪਾਣੀਆਂ ਨੂੰ ਬਚਾਉਣ ਦੀ ਲੜਾਈ ਲੜ ਰਿਹਾ। ਲੁਧਿਆਣਾ ਦੇ ਵਿੱਚ ਕਾਲਾ ਮੋਰਚੇ ਦੇ ਸੱਦੇ ਤਹਿਤ ਜਿਹੜਾ ਇਕੱਠ ਹੋਇਆਗਾ, ਉੱਥੇ ਹੀ ਰਾਜਸਥਾਨ ਤੋਂ ਰਾਜਸਥਾਨ ਤੋਂ ਵੀ ਵੀਰ ਪਹੁੰਚੇ ਨੇ, ਬੱਸਾਂ ਭਰ ਕੇ ਆਏ ਨੇ ਪੰਜਾਬ ਦੀ ਹਮਾਇਤ ਦੇ ਵਿੱਚ ਖੜਨ ਦੇ ਲਈ, ਕਿਉਂਕਿ ਪੰਜਾਬ ਦਾ ਗੁਆਂਢੀ ਸੂਬਾ ਰਾਜਸਥਾਨ ਤੇ ਰਾਜਸਥਾਨ ਨੂੰ ਪਾਣੀ ਵੀ ਪੰਜਾਬ ਦੇ ਵਿੱਚੋਂ ਜਾਂਦਾ। ਗੱਲਬਾਤ ਕਰਦੇ ਆ ਇਹਨਾਂ ਦੇ ਨਾਲ। ਰਾਜਸਥਾਨ ਤੋਂ ਪੰਜਾਬ ਆਉਣ ਦਾ ਕੀ ਕਾਰਨ ਬਣਿਆ ਜੀ?
ਜਿਹੜਾ ਇਹ ਗੰਦਾ ਪਾਣੀ ਜਾ ਰਿਹਾ ਜੀ, ਇਹ ਜ਼ਿਆਦਾ ਤੋਂ ਜ਼ਿਆਦਾ ਰਾਜਸਥਾਨ ਦੇ ਵਿੱਚ ਜਾ ਰਿਹਾ, ਜਿਹਦੇ ਵਿੱਚ ਬਾਰਾਂ ਜ਼ਿਲ੍ਹੇ ਰਾਜਸਥਾਨ ਦੇ ਆ ਜੀ, ਪੰਜ ਪੰਜਾਬ ਦੇ ਆ। ਤੇ ਗੰਗਾਨਗਰ ਦਾ ਜਿਹੜਾ ਜ਼ਿਲ੍ਹਾ ਪੂਰੇ ਦਾ ਪੂਰਾ ਇਹਦੇ ਵਿੱਚ ਗੰਦਾ ਪਾਣੀ ਜਾ ਰਿਹਾ। ਤੁਸੀਂ ਕਦੀ ਹਰੀਕੇ ਹੈਡ ਤੇ ਖੜ੍ਹ ਕੇ ਦੇਖੋਗੇ ਨਾ ਜਦੋਂ, ਉੱਥੇ ਤੁਹਾਨੂੰ ਉੱਪਰ ਕਾਲਾ ਪਾਣੀ ਆਵੇਗਾ ਜਿਹੜਾ ਅਸੀਂ ਪੀ ਰਹੇ ਹਾਂ। ਅੱਜ ਤੋਂ ਕੋਈ ਦਸ ਪੰਦਰਾਂ ਸਾਲ ਪਾਣੀ ਜਿਹੜਾ ਅਸੀਂ ਖਾਲ ਦੇ ਵਿੱਚੋਂ ਬੁੱਕ ਭਰ ਕੇ ਪੀ ਲੈਂਦੇ ਸੀ ਨਾ ਚੱਲਦੇ ਖਾਲ ਚੋਂ, ਔਰ ਅੱਜ ਅਸੀਂ ਉਹਨੂੰ ਦੇਖਣ ਨੂੰ ਜੀ ਨਹੀਂ ਕਰਦਾ ਜੀ। ਔਰ ਸਾਡੇ ਉੱਥੇ ਜਿਹੜੀਆਂ ਬਿਮਾਰੀਆਂ ਦਾ ਕਾਰਨ ਜਾਂ ਬਿਮਾਰੀਆਂ ਵੱਧ ਰਹੀਆਂ, ਉਸ ਬਿਮਾਰੀਆਂ ਦੇ ਜਾਂ ਅਸੀਂ ਬੱਚਿਆਂ ਦੇ ਭਵਿੱਖ ਵਾਸਤੇ ਜਾਂ ਅਸੀਂ ਕਹਿ ਸਕਦੇ ਹਾਂ ਕਿ ਅਸੀਂ ਆਪਦਾ ਬੱਚਿਆਂ ਦਾ ਭਵਿੱਖ ਵਿਗਾੜ ਦਿੱਤਾ, ਉਸ ਭਵਿੱਖ ਨੂੰ ਸੁਰੱਖਿਅਤ ਕਰਨ ਵਾਸਤੇ ਅਸੀਂ ਇੱਥੇ ਆਏ ਹਾਂ।
ਤੁਸੀਂ ਪੰਜਾਬ ਆਉਣ ਦੀ ਬਜਾਏ ਉੱਥੇ ਆਪਣੀਆਂ ਸਰਕਾਰਾਂ ਦੇ ਨਾਲ ਗੱਲਬਾਤ ਨਹੀਂ ਕੀਤੀ ਕਿ ਸਾਨੂੰ ਗੰਦਾ ਪਾਣੀ ਕਿਉਂ ਦਿੱਤਾ ਜਾ ਰਿਹਾ ਹੈਗਾ?
ਉੱਥੇ ਸਰਕਾਰਾਂ ਨਾਲ ਗੱਲਬਾਤ ਹੁੰਦੀ ਹੈ ਜੀ, ਉਹ ਇਹੀ ਗੱਲ ਕਹਿ ਕੇ ਪੱਲਾ ਝਾੜ ਲੈਂਦੇ ਕਿ ਇਹ ਪੰਜਾਬ ਸਰਕਾਰ ਦਾ ਮੈਟਰ ਹੈ, ਅਸੀਂ ਇਹਦੇ ਵਿੱਚ ਕੁਝ ਨਹੀਂ ਕਰ ਸਕਦੇ ਜੀ। ਉਹਨਾਂ ਨੂੰ ਅਸੀਂ ਬਹੁਤ ਵਾਰੀ ਕਿਹਾ ਕਿ ਇਹਦੇ ਵਿੱਚ ਤੁਸੀਂ ਹਾਈ ਕੋਰਟ ਜਾਂ ਸੁਪਰੀਮ ਕੋਰਟ ਜਾਂ ਜਿਵੇਂ ਪਿਛਲੇ ਦਿਨਾਂ 'ਚ ਸਾਡਾ ਜਿਹੜਾ ਨਵਾਂ ਐਮਪੀ ਬਣਿਆ ਹਰੀਕੇ ਆ ਕੇ ਗਿਆ ਸੀਗਾ, ਉਹ ਕਹਿ ਸਾਰੇ ਹੀ ਦਿੰਦੇ ਆ ਵੀ ਅਸੀਂ ਮੁੱਦਾ ਚੱਕਾਂਗੇ, ਪਰ ਚੱਕਿਆ ਕਿਸੇ ਨੇ ਵੀ ਨਹੀਂਗਾ। ਅੱਜ ਇੱਥੋਂ ਮਨੋਜ ਮਾਨ ਦਾ ਸੱਦਾ ਗਿਆ ਸੀਗਾ ਕਿ ਅਸੀਂ ਇਸ ਮੁੱਦੇ ਨੂੰ ਕਰ ਰਹੇ ਹਾਂ, ਜਦ ਕਿ ਉਹ ਮੁੱਦਾ ਸਾਡਾ ਸੀਗਾ, ਬਿਮਾਰ ਅਸੀਂ ਹੋ ਰਹੇ ਹਾਂ, ਪਰ ਅਸੀਂ ਇਹਨਾਂ ਦੀ ਸਰਾਹਨਾ ਕਰਦੇ ਹਾਂ ਵੀ ਇਹਨਾਂ ਨੇ ਮੁੱਦਾ ਚੱਕਿਆ ਤਾਂ ਅਸੀਂ ਇਹਨਾਂ ਦਾ ਸਹਿਯੋਗ ਦਿੱਤਾ।
ਪਰ ਪੰਜਾਬ 'ਚ ਤਾਂ ਗੱਲ ਇਹ ਚੱਲਦੀ ਆ ਵੀ ਇਕੱਲਾ ਪੰਜਾਬ ਹੀ ਇਹਦਾ ਪੀੜਤ ਆ, ਵੀ ਰਾਜਸਥਾਨ ਨੂੰ ਤਾਂ ਸਾਫ਼ ਪਾਣੀ ਜਾ ਰਿਹਾ ਹੈਗਾ।
ਜਦੋਂ ਤੁਸੀਂ ਹਰੀਕੇ ਜਾਓਗੇ ਨਾ ਜੀ, ਜਿਹੜਾ ਪਹਿਲਾ ਪਾਣੀ ਆਉਂਦਾ ਜੀ ਉਹ ਰਾਜਸਥਾਨ ਕਨਾਲ 'ਚ ਆਉਂਦਾ, ਉਸ ਤੋਂ ਬਾਅਦ ਬਚਿਆ ਪਾਣੀ ਜਿਹੜਾ ਸਰਹੰਦ 'ਚ ਜਾਂਦਾ। ਸਰਹੰਦ ਗਾਂਹ ਜਾ ਕੇ ਮੱਲਾਂ ਵਾਲੀ ਹੈਡ ਤੋਂ ਦੋ ਜਗ੍ਹਾ ਹੋ ਜਾਂਦੀ ਹੈ, ਇੱਕ ਜਿਹੜਾ ਬਠਿੰਡਾ, ਮੁਕਤਸਰ, ਮਲੋਟ, ਅਬੋਹਰ ਨੂੰ ਜਾਂਦਾ,
ਮਲੋਟ ਅਬੋਹਰ ਤੋਂ ਜਿਹੜੀ ਰਾਜਸਥਾਨ ਨਹਿਰ ਜਾਂਦੀ ਹੈ ਇੱਕ ਤਾਂ ਵੱਡੀ।
ਹਾਂ, ਇੱਕ ਇੱਕ ਗੰਗ ਕਨਾਲ ਗਾਂਹ ਜਾ ਕੇ ਜਾਂਦੀ ਆ। ਜਿਹੜਾ ਦੋ ਗੰਗ ਕਨਾਲ ਦਾ ਪੂਰਾ ਗੰਗਾ ਨਗਰ ਪੈਂਦਾ, ਜਿਹੜਾ ਗਾਂਹ ਸਰਹੰਦ ਫੀਡਰ ਫੜ ਜਾਂਦੀ ਉਹਦਾ ਸਾਰਾ ਪੰਜਾਬ ਪੀਂਦਾ ਜੀ, ਮਾਲਵਾ ਏਰੀਆ ਸਾਰਾ ਉੱਤਾ ਪੀਂਦਾ ਜੀ।
ਤੁਹਾਡਾ ਬਾਰਾਂ ਜ਼ਿਲ੍ਹੇ ਪ੍ਰਭਾਵਿਤ ਹੋ ਚੁੱਕੇ ਨੇ, ਕਿੰਨੀਆਂ ਕਿਹੜੀਆਂ ਕਿਹੜੀਆਂ ਬਿਮਾਰੀਆਂ ਦਾ ਸ਼ਿਕਾਰ ਹੋ ਰਹੇ ਆ, ਕਿਸ ਤਰੀਕੇ ਦੇ ਹਾਲਾਤ ਹੋ ਚੁੱਕੇ ਨੇ?
ਸਭ ਤੋਂ ਜ਼ਿਆਦਾ ਜਿਹੜਾ ਕੈਂਸਰ ਦੀ ਬਿਮਾਰੀ ਆ ਰਹੀ ਹੈ ਜੀ, ਫਿਰ ਸਕਿਨ ਦੀ ਬਿਮਾਰੀ ਬਹੁਤ ਜ਼ਿਆਦਾ ਹੁਣ ਆ ਰਹੀ ਹੈ, ਪਹਿਲਾਂ ਨਹੀਂ ਸੀ, ਤੇ ਪੇਟ ਦੇ ਰੋਗਾਂ ਦੀ ਬਿਮਾਰੀ ਬਹੁਤ ਜ਼ਿਆਦਾ ਆ ਰਹੀ ਹੈ ਜੀ। ਇਹ ਜਿਹੜੀਆਂ ਇਹ ਤਿੰਨ ਬਿਮਾਰੀਆਂ ਉੱਥੇ ਮੇਨ ਘਰ ਕਰ ਰਹੀਆਂ, ਬਾਕੀ ਇਹਨਾਂ ਦੇ ਨਾਲ ਜਿਹੜੀਆਂ ਹੋਰ ਹੁੰਦੀਆਂ ਤਾਂ ਚੱਲ ਹੀ ਰਹੀਆਂ, ਪਰ ਇਹ ਤਿੰਨ ਬਿਮਾਰੀਆਂ ਮੇਨ ਹੈ ਜੀ।
ਇਹ ਤੁਸੀਂ ਕਿਵੇਂ ਦਾਅਵਾ ਕਰ ਸਕਦੇ ਹੋ ਕਿ ਇਸ ਪਾਣੀ ਦੇ ਕਰਕੇ ਸਾਡੇ ਬੱਚੇ ਬਿਮਾਰ ਹੋ ਰਹੇ ਆ? ਕਾਰਨ ਹੋਰ ਵੀ ਹੋ ਸਕਦੇ। ਅੱਜ ਕੱਲ੍ਹ ਫਾਸਟ ਫੂਡ ਖਾਂਦੇ ਆ ਬੱਚੇ, ਮਾਹੌਲ ਜਿਹੜਾ ਬਦਲ ਗਿਆ, ਸਾਡਾ ਰਹਿਣਾ ਸਹਿਣਾ, ਕਸਰਤਾਂ ਬਦਲ ਗਈਆਂ, ਇਹਨੂੰ ਪਾਣੀ ਦਾ ਕਿਵੇਂ ਕਿਹਾ ਜਾ ਸਕਦਾ?
ਨਹੀਂ, ਸਾਡੇ ਰਾਜਸਥਾਨ ਦੇ ਵਿੱਚ ਹਾਲੇ ਇਹਨਾਂ ਕਲਚਰ ਨਹੀਂ ਬਦਲਿਆ ਜੀ। ਜਿਹੜਾ ਤੁਸੀਂ ਅੱਜ ਵੀ ਦੇਖੋਗੇ ਨਾ ਵੀ ਪੰਜਾਬ ਦੇ ਬਹੁਤ ਸਾਰੇ ਲੋਕ ਜਿਹੜੇ ਚੱਕੀਆਂ ਦਾ ਕੰਮ ਕਰਦੇ ਰਾਜਸਥਾਨ ਚੋਂ ਕਣਕ ਲੈ ਕੇ ਆਉਂਦੇ, ਸਾਡੇ ਕੋਲੋਂ ਕਣਕ ਲੈ ਕੇ ਆਉਂਦੇ। ਸਾਡੇ ਕੋਲੋਂ ਹਾਲੇ ਜਿਹੜਾ ਸਾਡਾ ਪਾਣੀ ਜ਼ਿਆਦਾ ਖਰਾਬ ਹੋਇਆ, ਪੀਣ ਦਾ ਪਾਣੀ ਖਰਾਬ ਹੋਇਆ। ਅੱਜ ਵੀ ਸਾਡੇ ਖਾਦ ਘੱਟ ਯੂਜ਼ ਹੋ ਰਹੀ ਹੈ, ਸਾਡੀਆਂ ਜ਼ਮੀਨਾਂ ਨਵੀਆਂ ਆਬਾਦ ਹੋਈਆਂ ਹੋਈਆਂ, ਇਸ ਕੇ ਇੰਨਾ ਫਰਕ ਨਹੀਂ ਆ, ਪਰ ਜ਼ਿਆਦਾ ਜਿਹੜਾ ਪੇਟ ਦੀ ਬਿਮਾਰੀ ਸ਼ੁਰੂ ਹੋਈ ਆ ਜਾਂ ਕੈਂਸਰ ਦੀ ਹੋਈ, ਉਹ ਪਾਣੀ ਤੋਂ ਹੀ ਹੋਈ ਆ ਜੀ।
ਉਮੀਦ ਹੈਗੀ ਆ ਹੱਲ ਹੋਊਗਾ?
ਦੇਖੋ, ਅਸੀਂ ਤਾਂ ਸਾਡੀਆਂ ਜੜ੍ਹਾਂ ਪੰਜਾਬ ਦੇ ਵਿੱਚ ਆ, ਅਸੀਂ ਪੰਜਾਬ 'ਚੋਂ ਉੱਠ ਕੇ ਗਏ ਆ। ਜਿੱਦਾਂ ਕੋਈ ਤਿੰਨ ਭਰਾ ਜਾਂ ਚਾਰ ਭਰਾ ਸੀਗੇ, ਉਹ ਅਸੀਂ ਜ਼ਮੀਨਾਂ ਸਾਨੂੰ ਉੱਨੀ ਸੌ ਸਤਾਈ 'ਚ ਅਲਾਟ ਹੋਈਆਂ, ਬਾਕੀ ਤਿੰਨ ਇੱਥੇ ਬੈਠੇ, ਇੱਕ ਅਸੀਂ ਉੱਥੇ ਆ। ਅਸੀਂ ਪੰਜਾਬ ਦਾ ਹਿੱਸਾ ਆ। ਸਾਡੀ ਜਿਹੜੀ ਡਿਮਾਂਡ ਡਿਪੈਂਡ ਆ ਅਸੀਂ ਹੁਣ ਰਾਜਸਥਾਨ ਤੇ ਘੱਟ ਆ, ਪੰਜਾਬ ਤੇ ਜ਼ਿਆਦਾ। ਅਸੀਂ ਤਾਂ ਇਹ ਕਰਾਂਗੇ ਵੀ ਪੰਜਾਬ ਤਕੜਾ ਹੋ ਕੇ ਲੜੇ, ਅਸੀਂ ਉਹਦੇ ਨਾਲ ਆ।
ਇੱਕ ਪਹਿਲਾ ਅੰਦੋਲਨ ਅੰਦੋਲਨ ਲੜਿਆ, ਉਹਦੇ ਵਿੱਚ ਵੀ ਰਾਜਸਥਾਨ, ਹਰਿਆਣਾ, ਪੂਰਾ ਦੇਸ਼ ਆ ਕੇ ਬੈਠਿਆ। ਅੱਜ ਫੇਰ ਅੰਦੋਲਨ ਲੜ ਰਹੇ ਆ, ਫੇਰ ਰਾਜਸਥਾਨ ਆ ਕੇ ਨਾਲ ਖੜਿਆ। ਇਹ ਆਪਸੀ ਭਾਈਚਾਰਕ ਏਕਤਾ ਦਾ ਪ੍ਰਤੀਕ ਹੈ ਜੀ।
ਨਹੀਂ ਜੀ, ਅਸੀਂ ਗਏ ਪੰਜਾਬ 'ਚੋਂ ਆ, ਸਾਡੀਆਂ ਜੜ੍ਹਾਂ ਪੰਜਾਬ 'ਚੋਂ ਆ। ਅੱਜ ਸਾਡਾ ਇੱਕ ਜਾਂ ਦੋ ਪਰਿਵਾਰ ਉੱਥੇ ਆ, ਬਾਕੀ ਪੰਜ ਪੰਜ ਪਰਿਵਾਰ ਇੱਥੇ ਬੈਠੇ ਆ ਜੀ। ਇੱਕ ਬਾਬੇ ਦੇ ਮਾਂ ਪਿਓ ਦੇ ਚਾਰ ਮੁੰਡੇ ਸੀ ਨਾ ਜੀ, ਇੱਕ ਉੱਥੇ ਬੈਠਾ, ਚਾਰ ਚਾਰ ਇੱਥੇ ਬੈਠੇ ਆ।
ਪਰ ਸਰਕਾਰਾਂ ਤਾਂ ਪਾਣੀਆਂ ਨੂੰ ਲੈ ਕੇ ਮੁੱਦੇ ਖੜੇ ਕਰਦੀਆਂ ਨੇ, ਲੜਾਈ ਹੁੰਦੀ ਆ, ਕਹਿੰਦੇ ਪਾਣੀ ਨਹੀਂ ਦੇਣਾ, ਪਾਣੀਆਂ ਪਿੱਛੇ ਆਪਸ 'ਚ ਰਾਜ ਲੜੀ ਜਾਂਦੇ ਆ।
ਨਹੀਂ, ਅਸੀਂ ਤਾਂ ਜਿਹੜਾ ਸਾਨੂੰ ਗੰਗ ਕਨਾਲ ਨੂੰ ਪਾਣੀ ਆਉਂਦਾ ਨਾ ਜੀ, ਇਹ ਉੱਨੀ ਸੌ ਸਤਾਈ ਦਾ ਜੀ। ਅਸੀਂ ਤਾਂ ਇਹਨਾਂ ਨੂੰ ਕਿਹਾ ਸੀਗਾ ਵੀ ਜਿਹੜਾ ਤੁਹਾਡਾ ਪਾਕਿਸਤਾਨ ਪਾਣੀ ਤੁਰਿਆ ਜਾਂਦਾ ਨਾ ਹੁਸੈਨੀ ਵਾਲੇ ਹੈਡ ਤੋਂ, ਸਾਨੂੰ ਉਹ ਦੇ ਦਿਓ, ਅਸੀਂ ਉਹਨਾਂ ਹੀ ਰਾਜੀ ਹੋ ਜਾਣਾ। ਅਸੀਂ ਤਾਂ ਇਹ ਕਹਿੰਦੇ ਵੀ ਇੱਕ ਕੰਬਾਈਨ ਵੜ ਜਾਂਦੀ, ਮਗਰੋਂ ਮੁੰਜਰਾ ਨਹੀਂ ਚੁੱਕਦੇ ਹੁੰਦੇ, ਉਹ ਮੁੰਜਰਾ ਚੁਗਣ ਵਾਲਾ ਪਾਣੀ ਸਾਨੂੰ ਦੇ ਦਿਓ ਜਿਹੜਾ ਪਾਕਿਸਤਾਨ ਜਾਂਦਾ, ਅਸੀਂ ਉਹਨਾਂ ਹੀ ਰਾਜੀ ਹਾਂ।
ਐਡਾ ਵੱਡਾ ਵਡੱਪਣ ਕਿੱਥੋਂ ਲੈ ਕੇ ਆਉਣੇ ਹੋ? ਪੰਜਾਬ ਦੇ ਨੂੰ ਵੱਡਾ ਭਰਾ ਮੰਨਦੇ ਹੋ ਅੱਜ ਵੀ ਪੰਜਾਬ ਤੋਂ। ਵੈਸੇ ਤੁਸੀਂ ਕਹਿੰਦੇ ਹੋ ਅਸੀਂ ਪੰਜਾਬ ਦੇ ਹਾਂ, ਪਰ ਚਲੋ ਦੋ ਸੂਬੇ ਹੋ ਗਏ, ਜਿਵੇਂ ਹਰਿਆਣਾ ਕਹਿੰਦਾ ਪੰਜਾਬ ਸਾਡਾ ਵੱਡਾ ਭਰਾ ਹੈਗਾ।
ਸਾਨੂੰ ਦੁੱਖ ਇਸ ਦਾ ਗੱਲ ਆ ਵੀ ਸਾਨੂੰ ਜਿਹੜੇ ਗੰਗਾ ਨਗਰ ਵਾਲੇ ਨਾ ਤਾਂ ਪੰਜਾਬ ਆਪਦਾ ਮੰਨਦਾ ਤੇ ਨਾ ਰਾਜਸਥਾਨ ਆਪਦਾ ਮੰਨਦਾ। ਉਹ ਕਹਿੰਦੇ ਪੰਜਾਬ ਦੇ ਆ, ਪੰਜਾਬ ਵਾਲੇ ਕਹਿੰਦੇ ਰਾਜਸਥਾਨ ਦੇ।
ਅੱਛਾ, ਇਹ ਇਹ ਫਰਕ ਹੁੰਦਾ ਤੁਹਾਡੇ ਨਾਲ ਉੱਥੇ?
ਅਸੀਂ ਇਹ ਤਰਾਸਦੀ ਆ ਸਾਡੇ, ਇਹ ਸਾਡੇ ਨਾਲ ਫਰਕ ਹੁੰਦਾ ਜੀ, ਇਹ ਸਾਡੇ ਨਾਲ ਫਰਕ ਹੁੰਦਾ ਜੀ।
ਦੁੱਖ ਹੁੰਦਾ ਉਦੋਂ ਵੀ ਯਾਰ ਅਸੀਂ ਤਾਂ ਕਿਸੇ ਪਾਸੇ ਦੇ ਵੀ ਨਹੀਂ ਰਹੇ, ਸਾਡੇ ਨਾਲ ਤਾਂ ਇੱਧਰਲੀ ਹੋ ਗਈ, ਜਿਵੇਂ ਕਹਾਵਤ ਆ ਹਨਾ।
ਜਦੋਂ ਜਦੋਂ ਨਾ ਗੰਗ ਕਨਾਲ ਦਾ ਪਾਣੀ ਰਾਸਤੇ ਦੇ ਵਿੱਚ ਕਈ ਵਾਰ ਰੋਕਿਆ ਜਾਂਦਾ, ਅਸੀਂ ਉਹਨਾਂ ਨੂੰ ਕਹਿੰਦੇ ਯਾਰ ਅਸੀਂ ਤੁਹਾਡੇ ਉੱਠ ਕੇ ਇਸ ਕਰਕੇ ਗਏ ਸੀ ਵੀ ਸਾਨੂੰ ਪੰਜਾਬ, ਸਾਡੇ ਅੱਧੇ ਤੋਂ ਜ਼ਿਆਦਾ ਪਰਿਵਾਰ ਪੰਜਾਬ 'ਚ ਬੈਠੇ ਆ, ਔਰ ਸਾਨੂੰ ਤਾਂ ਅਸੀਂ ਤਾਂ ਤੁਹਾਡਾ ਉਨਾ ਹੀ ਪਾਣੀ ਮੰਗਦੇ ਆ ਜਿਹੜਾ ਪੰਜ ਸੱਤ ਸੌ ਸਾਡੇ ਦੇ ਸ਼ੇਰ ਤੋਂ ਵੱਧ ਆਉਂਦਾ, ਤੇ ਉਸ ਤੋਂ ਬਾਅਦ ਤਾਂ ਪਾਣੀ ਨਹੀਂ ਮੰਗਦੇ। ਜਿਨ੍ਹਾਂ ਨੇ ਪਾਣੀ ਜਿੱਥੇ ਪੰਜਾਬ ਪਾਣੀ ਦੇਖ ਕੇ ਗਿਆ ਸੀ, ਬਾਹਰ ਦਾ ਪਾਣੀ ਲਾਇਲਪੁਰ 'ਚ ਪਾਣੀ ਆਇਆ ਸੀ, ਉਸ ਤੋਂ ਬਾਅਦ ਗੰਗ ਕਨਾਲ ਆਈ ਸੀ, ਉਹ ਪਾਣੀ ਦੇਖ ਕੇ ਅਸੀਂ ਗਏ ਉੱਥੇ। ਬਾਕੀ ਸਾਡੇ ਪਰਿਵਾਰ ਇੱਥੇ ਆ। ਜਿੰਨਾ ਚਿਰ ਪਰਿਵਾਰ ਦਾ ਦੁਆਬੇ ਏਰੀਏ ਵਿੱਚ ਮੋਟਰਾਂ ਨਹੀਂ ਲੱਗੀਆਂ ਸੀ, ਸਾਡੇ ਪਰਿਵਾਰ ਪਿੰਡ ਗੰਗਾਨਗਰ ਵਾਲੇ ਪਰਿਵਾਰ ਪਾਲਦੇ ਰਹੇ ਇੱਥੇ ਉਹਨੂੰ। ਉਹਦਾ ਸਬੂਤ ਅਸੀਂ ਆ ਜੀ।
ਜੀ ਬਿਲਕੁਲ। ਤਾਂ ਅੱਜ ਜਿਹੜਾ ਰਾਜਸਥਾਨ ਵੀ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ ਚੁੱਕਿਆ ਪੰਜਾਬ ਦੇ ਨਾਲ, ਤਾਂ ਬੱਸ ਭਰ ਕੇ ਰਾਜਸਥਾਨ ਗੰਗਾਨਗਰ ਤੋਂ ਪੰਜਾਬ ਲੁਧਿਆਣਾ ਪਹੁੰਚੇ ਨੇ ਕਾਲੇ ਪਾਣੀਆਂ ਦੇ ਮੋਰਚੇ ਦੇ ਵਿੱਚ ਪਾਣੀਆਂ ਨੂੰ ਬਚਾਉਣ ਦੇ ਲਈ, ਕਿਉਂਕਿ ਅੱਜ ਪਾਣੀ ਗੰਧਲੇ ਹੋ ਰਹੇ ਨੇ। ਕੈਮਰਾਮੈਨ ਹਰਪ੍ਰੀਤ ਸਿੰਘ ਦੇ ਨਾਲ ਰਾਜਦੀਪ ਸਿੰਘ ਭੁੱਲਰ, S M T V Ludhiana.